ਜਿੱਥੇ ਪਿਆਰ ਕਰਨ ਵਾਲੇ ਨੇ ਉੱਥੇ ਈਰਖਾ ਕਰਨ ਵਾਲੇ ਵੀ ਨੇ। ਕਹਿੰਦੇ ਇੱਕ ਵਾਰ ਬਾਹਰ ਗਏ, ਈਰਖਾ ਕਰਨ ਵਾਲੇ ਪਤਾ ਕੀ ਕਹਿੰਦਾ? ਕਹਿੰਦੇ ਜਦੋਂ ਰਾਗੀ ਹੀਰਾ ਸਿੰਘ ਕੀਰਤਨ ਕਰਨਗੇ ਨਾ, ਕੁਝ ਤਮਾਸ਼ਬੀਨੀ ਇਕੱਠੇ ਕਰ ਲਏ, ਤੁਸੀਂ ਵੱਟੇ ਹੱਥ ਫੜ ਲਓ, ਵੱਟੇ ਮਾਰਨੇ ਸ਼ੁਰੂ ਕਰ ਦਿਓ। ਇਧਰੋਂ ਰਾਗੀ ਹੀਰਾ ਸਿੰਘ ਨੇ ਕੀਰਤਨ ਸ਼ੁਰੂ ਕੀਤਾ ਤੇ ਵੱਟੇ ਮਾਰਨ ਵਾਲੇ ਵੱਟੇ ਮਾਰਨੇ ਸ਼ੁਰੂ ਕਰ ਦਿੱਤੇ। ਪਰ ਰਾਗੀ ਹੀਰਾ ਸਿੰਘ ਜੀ ਗੁਰੂ ਨਾਨਕ ਦੇ ਪਿਆਰ ਦੇ ਵਿੱਚ ਕੀਰਤਨ ਕਰੀ ਗਏ, ਕੀਰਤਨ ਕਰੀ ਗਏ, ਵੱਟੇ ਖਾ ਕੇ ਵੀ ਕੀਰਤਨ ਕਰੀ ਗਏ ਗੁਰੂ ਨਾਨਕ ਦੇ ਪਿਆਰ ਦੇ ਵਿੱਚ। ਤੇ ਜੋ ਵੱਟੇ ਮਾਰੇ ਸਨ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਾ ਕਿਹੜੇ ਵੇਲੇ ਉਹਨਾਂ ਦੇ ਜੇਬਾਂ 'ਚ ਨੋਟ ਨਿਕਲ ਕੇ ਰਾਗੀ ਹੀਰਾ ਸਿੰਘ ਨੋਟ ਭੇਟਾ ਪਏ ਕਰਦੇ ਨੇ। ਜਦੋਂ ਕੀਰਤਨ ਦੀ ਸਮਾਪਤੀ ਹੋਈ, ਸਾਰੇ ਇਕੱਠੇ ਹੋ ਕੇ ਰੋਈ ਜਾਣ ਰੋਈ ਜਾਣ, ਭਾਈ ਸਾਹਿਬ ਜੀ ਸਾਨੂੰ ਬਖਸ਼ ਲਓ, ਅਸੀਂ ਬੜੀ ਵੱਡੀ ਭੁੱਲ ਕੀਤੀ ਹੈ, ਭਾਈ ਸਾਹਿਬ ਜੀ ਬਖਸ਼ ਲਓ ਸਾਨੂੰ, ਸਾਨੂੰ ਵੀ ਅੰਮ੍ਰਿਤ ਦੀ ਦਾਤ ਪੰਜਾਂ ਪਿਆਰਿਆਂ ਕੋਲ ਦਵਾ ਦਿਓ। ਵੇਖੋ ਇੱਕ ਉਹ ਸਮਾਂ ਜਦੋਂ ਵੱਟੇ ਮਾਰਦੇ ਨੇ, ਜਦੋਂ ਕੀਰਤਨ ਸੁਣਿਆ ਗੁਰਮੁਖੋ ਸਤਸੰਗੀਓ, ਨੋਟ ਵੀ ਭੇਟਾ ਕੀਤੇ ਤੇ ਅੰਮ੍ਰਿਤ ਛਕਣ ਲਈ ਵੀ ਤਿਆਰ ਹੋ ਗਏ।